ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਠਾਰਾਂ ਜੂਨ ਦਿਨ ਮੰਗਲਵਾਰ ਵੀਹ ਸੌ ਚੌਵੀ ਆਪਾਂ ਦਰਸ਼ਨ ਦੀਦਾਰੇ ਕਰਨ ਆਏ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਅਤੇ ਆਪਾਂ ਕੱਲ੍ਹ ਰਾਤ ਗੁਰਦੁਆਰਾ ਗੁਪਤਸਰ ਸਾਹਿਬ ਮਨਮਾੜ ਵਿਖੇ ਰੁਕੇ ਸੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਇੱਧਰ ਸੰਗਤਾਂ ਦੇ ਰਹਿਣ ਦੀ ਰਿਹਾਇਸ਼ ਹੈ। ਇੱਧਰ ਮੇਰੇ ਨਾਲ ਦੇ ਸਾਥੀ ਸਤਨਾਮ ਸਿੰਘ, ਦੀਵਾਨ ਚੰਦ ਜੀ ਤੇ ਦੋ ਸਿੰਘ ਇੱਧਰ ਖੜੇ ਪਏ ਨੇ। ਇਹ ਗੁਰਦੁਆਰਾ ਸਾਹਿਬ ਗੁਪਤਸਰ ਸਾਹਿਬ ਹੈ। ਇੱਥੇ ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜਾ ਨੇ ਦੋ ਰਾਜੇ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਸਤਾਰਾ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਾ ਕੇ ਇਸ ਸਥਾਨ 'ਤੇ ਆਣ ਕੇ ਛੱਡਿਆ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਗੁਪਤਸਰ ਸਾਹਿਬ ਬਣਿਆ ਹੈ। ਇਹ ਰੇਲਵੇ ਸਟੇਸ਼ਨ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ 'ਤੇ ਹੈ। ਬਹੁਤ ਵਧੀਆ ਲੰਗਰ ਦਾ ਪ੍ਰਬੰਧ ਤੇ ਬਹੁਤ ਵਧੀਆ ਰਿਹਾਇਸ਼ ਦਾ ਪ੍ਰਬੰਧ ਹੈ। ਬਹੁਤ ਸੰਗਤਾਂ ਗੁਰੂ ਦੇ ਪਿਆਰ ਵਾਲੀਆਂ ਇਸ ਸਥਾਨ 'ਤੇ ਆਉਂਦੀਆਂ ਹਨ। ਆਜਾ, ਹੈਲੋ। ਇਹ ਸਿੰਘ ਸਾਹਿਬ ਆਏ ਨੇ ਬੰਬਈ ਤੋਂ ਇਹ ਗੁਰਦੁਆਰਾ ਸਾਹਿਬ ਡੈਕੋਰੇਸ਼ਨ ਕਰਨ ਵਾਸਤੇ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਇੱਧਰ ਲੰਗਰ ਹਾਲ ਹੈ। ਠਹਿਰੇ ਇੱਕ ਮਿੰਟ, ਮਾੜੇ ਉਹ ਖੂਹ ਦੇ ਦਰਸ਼ਨ ਕਰਾਈਏ। ਇਹ ਗੁਰਦੁਆਰਾ ਸਾਹਿਬ ਦੀ ਮੇਨ ਇਮਾਰਤ ਹੈ ਗੁਪਤਸਰ ਸਾਹਿਬ ਦੀ, ਜਿੱਥੇ ਬਾਲਾ ਰਾਓ ਰੁਸਤਮ ਰਾਓ ਨੂੰ ਦਸ਼ਮੇਸ਼ ਪਿਤਾ ਨੇ ਸੱਚਖੰਡ ਜਾਣ ਤੋਂ ਬਾਅਦ ਸਤਾਰਾ ਦੀ ਜੇਲ੍ਹ ਦੇ ਵਿੱਚੋਂ ਕੱਢ ਕੇ ਇੱਥੇ ਲਿਆ ਕੇ ਛੱਡਿਆ ਸੀ।
ਸੋਇ ਝਾੜ ਹੋਈਐ ਜਨਕ ਨਾਨਕ ਹੋਨਿਆ ਨਰਕ ਨ ਜਾਈਏ ਜੋ
ਖੈਰ ਮੈਂ ਜੁੜਤੇ ਤੇ ਲਾਵਾਂ।
ਆਪ ਗਵਾਈਏ ਜੇ ਲੋੜ ਚੰਗਾ ਆਪਣਾ।
ਕਰ ਕਲਮ ਨੀਚ ਸਦਾਈਐ ਜਿ ਦਰਵਣ ਪਰਵਰੈ ਦਰਵੇਸ ਪਰੇ ਤੇ ਆਈਐ ਹੋ ਰਹਿਣਾ ਪਰਿ ਪਾਈਐ ਪਰਿ ਪਾਈਐ ਪਰਿ ਪਾਈਐ।
ਇੱਧਰ ਨੂੰ ਰੇਲਵੇ ਸਟੇਸ਼ਨ ਹੈ ਜੀ ਮਨਮਾੜ ਦਾ ਤੇ ਗੁਰਦੁਆਰੇ ਦੀ ਮੇਨ ਡਿਉਢੀ। ਇਹ ਆਟੋ ਖੜ੍ਹੇ ਨੇ, ਦਸ ਦਸ ਰੁਪਏ ਲੈਂਦੇ ਨੇ ਸਿੱਧੇ ਰੇਲਵੇ ਸਟੇਸ਼ਨ ਤੋਂ। ਇਹ ਜੋੜਾ ਘਰ ਇੱਧਰ।
ਮਿੱਟੀ ਮੁਸਲਮਾਨ ਕੀ ਪੇੜ ਪੈ ਖੁੰਡਿਆ
ਵਾਹਿਗੁਰੂ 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 ਵਾਹਿਗੁਰੂ।
ਪੜਪੰਡ ਟਾਕਿਆ ਜਗ ਕਰੇ ਪੁਕਾਰ।
ਇਹ ਦਰਬਾਰ ਸਾਹਿਬ ਹੈ ਗੁਰਦੁਆਰਾ ਗੁਪਤਸਰ ਸਾਹਿਬ ਦਾ।
ਜਲ ਬੁੰਬੜੀ ਝਟ ਸਵੰਗਿਆ ਨਾਨਕ ਤੈ ਕਰਨ ਕੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਾਣੈ ਕਰਤਾ ਕੋਈ ਬਿਨ ਸਤਿਗੁਰ।